ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ ਤੇ ਹੋਰ ਕੀ ਬਣਦਾ? ਲੋ ਬਾਬਿਓ, ਕਰਤੀ ਹੈ ਵਲੌਗ ਦੀ ਸਟਾਰਟਿੰਗ ਤੇ ਵਲੌਗ ਦੀ ਸਟਾਰਟਿੰਗ ਹੋ ਚੁੱਕੀ ਹੈ ਤੇ ਲੈ ਕੇ ਲੋਕ ਕਰਤੇ ਬਾਹਰ ਆਪਣੇ। ਤੇ ਸਭ ਤੋਂ ਪਹਿਲਾਂ ਆਪਣੇ ਬੱਚੇ ਬੁੱਚੇ ਦੇਖ ਕੇ ਅੰਦਰ ਵੜ ਕੇ ਨਾ, ਇੱਕ ਮਿੰਟ ਰੁਕ ਜਾਓ। ਤੇ ਆਹ ਬੱਚੇ ਤਾਂ ਬਾਬੇ ਹੋਇਆ ਵਾਹ ਵਾਹ। ਪਹਿਲੀ ਗੱਲ ਤਾਂ ਮੈਨੂੰ ਦਿਨ ਹੋ ਗਏ ਵਾਹ ਵਾਹ, ਮੈਂ ਪਿੰਜਰੇ 'ਚ ਵੜਿਆ ਹੀ ਨਹੀਂ, ਠੀਕ ਹੈ। ਡੈਡੀ ਉਰੇ ਛੱਡ ਦਿੰਦੇ ਆ, ਇਹੀ ਕੱਢ ਦਿੰਦੇ, ਇਹੀ ਵਾੜ ਦਿੰਦੇ ਆ। ਤੇ ਇੱਧਰ ਆਪਣੀ ਆਹ ਜੋੜੀ ਤੇ ਵੇਖੀਏ, ਹੁਣ ਫਲੈਸ਼ ਜਗਾ ਲਈਏ ਪਹਿਲਾਂ। ਲਓ ਜੀ, ਤੇ ਲੈ ਲੈ ਬਈ, ਹਾਂ ਕਰਦੀ ਇਹਨੂੰ। ਲੈ ਵੀ, ਹੁਣ ਜਾ ਦੋਨੇ ਬੱਚੇ ਕੱਢ ਲਏ ਨੇ। ਠੀਕ ਹੈ, ਠੀਕ ਹੈ, ਓਕੇ ਰਿਪੋਰਟ। ਦੋਨੇ ਇਹਨੇ ਕੱਢ ਲਏ ਤੇ ਇੱਕ ਆ ਕੱਢੀ ਪਈ ਹੈ। ਤੇ ਮਤਲਬ ਇਹ ਵਾਲਾ ਆਂਡਿਆਂ ਵੀ ਲਾਈ ਪਈ ਹੈ, ਇੱਕ ਤੇ ਦੋ, ਇਹ ਦੋਨੇ ਆਂਡੇ ਵੀ ਲਾਈ ਪਈ ਹੈਗੀ। ਪਹਿਲੇ ਵਾਲੇ ਬੱਚੇ ਪਾਲਦੇ ਨਹੀਂ ਤੇ ਪਹਿਲਾਂ ਆਂਡੇ ਲਾ ਲੈਂਦੀ ਹੈ। ਚਲੋ ਕੋਈ ਨਹੀਂ ਬਾਬੇ। ਤੇ ਸੱਚ ਇੱਕ ਗੱਲ ਹੋਰ ਹਨਾ, ਬਾਹਰ ਨਿਕਲੀਏ ਪਹਿਲਾਂ, ਫੇਰ ਗੱਲ ਕਰਦੇ ਹਾਂ ਜੀ ਬਾਬਿਓ। ਤੇ ਕਬੂਤਰ ਕਬਾਤਰ ਵੇਂਦੇ ਵੇਂਦੇ ਤੇ ਤੁਹਾਨੂੰ ਦੱਸਣੀ ਪਹਿਲਾਂ ਮੈਂ ਗੱਲ ਹਨਾ, ਕੀ ਗੱਲ ਆ, ਕਿਸੇ ਨੇ ਕਬੂਤਰ ਮੋੜਨਾ ਹੈ। ਚਲੋ ਮੈਂ ਬਾਅਦ ਦੱਸਾਂਗੇ। ਤੇ ਪਹਿਲਾਂ ਬਾਹਰ ਚੱਲੀਏ, ਲੈ ਕੇ ਗਏ ਸਪਰੇਅ ਬਈ ਨੀਰੇ ਚਾਰੇ ਤੇ ਕਰਨ ਨੂੰ, ਠੀਕ ਹੈ। ਤੇ ਨਾਲੇ ਪਾਉਣਾ ਬਾਈਕ 'ਚ ਤੇਲ, ਤੇਲ ਹੈ ਨਹੀਂ ਜਮਾ ਵੀ। ਤੇ ਇੱਕ ਸੀਵੀਆਂ ਵਾਲੇ ਮੁੰਡਿਆਂ ਦਾ ਕਬੂਤਰ ਮੋੜਨਾ ਬਾਬਿਓ, ਠੀਕ ਹੈ। ਤੇ ਉਹ ਤੁਹਾਨੂੰ ਮੈਂ ਥੋੜਾ ਠਹਿਰ ਕੇ ਦੱਸੂ ਗੱਲ, ਤੂੰ ਥੱਲੇ ਉਤਰ ਕੇ ਹੁਣ ਮੋਟਰਸਾਈਕਲ ਤੇ ਗੱਲ ਨਹੀਂ ਬਣਦੀ ਗੀ। ਤੁਹਾਨੂੰ ਪ੍ਰੋਪਰ ਦੱਸੂ ਵੀ ਮੁੰਡੇ ਆਉਂਦੇ ਆ ਵੀ ਕਿਹੜਾ ਕਬੂਤਰ ਮੋੜਨਾ ਕਿੱਥੇ ਕੀ ਸੀ ਨਾ, ਵੀ ਕਿਵੇਂ ਰਿਹਾ ਸੀ। ਸਾਲ ਪਹਿਲਾਂ ਹੀ ਗੱਲ ਆ, ਸਾਲ ਪਹਿਲਾਂ ਹੀ ਗੱਲ, ਤੁਹਾਨੂੰ ਸਟੋਰੀ ਅੱਜ ਦੱਸਾਂਗੇ ਤੁਸੀਂ। ਤੇ ਸਪਰੇਅ ਦਾ ਲੈ ਲਈ ਤੇ ਬਾਬੇ ਨੇ ਦੋ ਕੰਮ, ਠੀਕ ਹੈ। ਤੇ ਜਵਾਬ ਤੇ ਕਰਨੀ ਆ, ਉਹ ਤਾਂ ਰੈਡੀ ਕਰ ਚੱਲ ਤੇ ਉਹ ਤੇਲ ਪਵਾ ਕੇ ਤੇ ਫਿਰ ਚੱਲਦੇ ਆਂ ਘਰੇ ਹਨਾ ਆਪਾਂ। ਪੈਟਰੋਲ ਪਾਉਣ ਲੱਗ ਗਿਆ ਪੈਟਰੋਲ। ਚੱਕੋ ਜੀ ਦੋ ਲੱਖ ਰੁਪਈਆ, ਚੱਕੋ ਜੀ ਦੋ ਲੱਖ ਰੁਪਈਆ, ਬਾਕੀ ਰਹਿੰਦੇ ਮੋੜ ਦਿਓ, ਠੀਕ ਹੈ। ਤੇ ਲਿਆਉਣੇ ਆ ਪਾਣੀ ਪੀਣ ਵਾਲਾ ਕੱਸੀ ਤੋਂ, ਕੱਸੀ ਨਲਕਾ ਉੱਥੇ ਦਾ ਕੱਸੀ ਕੋਲੇ, ਤੇ ਉੱਥੋਂ ਭਰ ਕੇ ਲਿਆਉਣੇ, ਤੁਹਾਨੂੰ ਦਿਖਾਉਣੇ ਚੱਲ ਕੇ। ਆ ਕੇ ਕਹਿੰਦੇ ਕੱਸੀ ਤੇ, ਤੇ ਕੱਸੀ ਵਾਲਾ ਪਾਣੀ ਨਹੀਂ ਭਰਨ ਦੇਵੇ, ਠੀਕ ਹੈ। ਤੇ ਆਹ ਨਲਕੇ ਦਾ ਪਾਣੀ ਬਹੁਤ ਵਧੀਆ। ਤੇ ਕੈਂਪਰ ਤੇ ਚੱਕ ਲਿਆ ਆਪਣਾ ਡਰਮ। ਤੇ ਅੱਜ ਕੱਸੀ 'ਚ ਪਾਣੀ ਬਾਬੇ ਬਹੁਤ ਜ਼ਿਆਦਾ ਆ। ਤੇ ਫੋਨ ਪਾਣੀ ਡਿੱਗ ਪਿਆ ਕਰਾਂ ਜਲਾਓ ਆਪਣਾ ਇੰਨਾ ਮਾੜਾ ਮੋਟਾ ਜਿਹਾ। ਤੇ ਬਾਕੀ ਆਉਂਦੇ ਆ, ਮੈਂ ਕਿਹਾ ਚਲੋ ਵੀਡੀਓ ਪਹਿਲੇ ਸਟਾਰਟ ਕਰ ਲਈਏ। ਤੇ ਉਹਨਾਂ ਨੂੰ ਕਬੂਤਰੀ ਕਬੂਤਰ ਉਹਨਾਂ ਦਾ ਜਿਹੜਾ ਆਪਣੇ ਬਾਈ 'ਚ ਰਿਹਾ ਸੀਗਾ ਉਹ ਦੇਣਾ। ਬਾਕੀ ਮਨਪ੍ਰੀਤ ਨੂੰ ਸਾਰੀ ਗੱਲ ਦਾ ਪਤਾ ਬਾਬੇ, ਠੀਕ ਆ। ਤੇ ਜਾ ਕੇ ਮਨਪ੍ਰੀਤ ਕੋਲੇ ਉਹਨੂੰ ਪੁੱਛਾਂਗੇ ਸਾਰੀ ਗੱਲਾਂ, ਮਤਲਬ ਕਿੱਥੇ ਕਬੂਤਰ ਤੇਰੇ ਕੋਲ ਕਿਵੇਂ ਆਇਆ, ਕੀ ਚੱਕਰ ਸੀ, ਸਾਰਾ ਗੱਲਾਂ ਉਹਨੂੰ ਪਤਾ ਮਨਪ੍ਰੀਤ ਨੂੰ ਹਨਾ। ਤੇ ਫੇਰ ਤੁਹਾਨੂੰ ਦਿਖਾਵਾਂਗੇ ਵੀ ਇੱਥੇ ਜਾਂ ਪਿਉਰੀ ਪਿਆ ਕਬੂਤਰ, ਇੰਨਾ ਮੈਨੂੰ ਪਤਾ ਹੈਗਾ ਹਨਾ, ਪਿਉਰੀ ਕਬੂਤਰ ਆ ਸ਼ੋਭਦੀਪ ਕੋਲੇ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਗੱਲਾਂ ਬਾਤਾਂ ਸਾਰੀ ਸੁਣਾਵਾਂਗੇ। ਕਬੂਤਰ ਤਾੜ ਦੇ ਅੰਦਰ ਆਪਣੇ ਬਹੁਤ ਟਾਈਮ ਤੜਕੇ ਖੁੱਲੇ ਫਿਰਦੇ ਆ, ਤੜਕੇ ਸਾਢੇ ਸੱਤ ਵਜੇ ਛੱਡਿਆ, ਟਾਈਮ ਹੋ ਗਿਆ ਹੁਣ ਤੇ ਨੌ ਚਾਲੀ ਹੋ ਗਏ, ਬਹੁਤ ਚਿਰ ਹੋ ਗਿਆ ਹੁਣ ਤਾੜ ਦਈਏ ਅੰਦਰ ਬਾਹਰ। ਹੁਣ ਆਪਾਂ ਫਿਰ ਚੱਲਦੇ ਹਾਂ ਮਨਪ੍ਰੀਤ ਕੋਲੇ ਤੇ ਮਨਪ੍ਰੀਤ ਤੋਂ ਬਾਅਦ ਚੱਲਾਂਗੇ ਪਿਉਰੀ, ਠੀਕ ਹੈ। ਕਬੂਤਰ ਦਵਾ ਕੇ ਲਿਆਉਣੇ ਆਪਾਂ ਜਿਹੜਾ ਉਹ ਹੈਗੇ ਆ ਜੀ। ਮਸਾਂ ਤਾੜਿਆ ਕਬੂਤਰ ਵੀ ਅੰਦਰ ਤਿੰਨ ਘੰਟੇ ਚ ਲੜੋ ਲੜਾਈ ਵੇਖੀ, ਲੈ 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 ਲੜੀ ਜਾਂਦੇ ਆ।
ਲੈ ਤੁਹਾਡਾ ਕੀ ਜ਼ਮੀਨਦਾਰ ਵਾਲਾ। ਤੇ ਦਾਣੇ ਦੂਣੇ ਪਾ ਕੇ ਹੁਣ ਸਰੋਂ ਸਰੋਂ ਪਾ ਕੇ ਮਾੜੀ ਮੋਟੀ ਖਾਈ ਜਾਣਗੇ, ਵੈਸੇ ਤਾਂ ਰੱਜੇ ਹੀ ਹੈਗੇ। ਤੇ ਹੋਰ ਪਾ ਕੇ ਸਮਾਨ ਖਾਲਣਾ ਪਾ ਕੇ ਆਹ ਲੇਟੀ ਪਾ ਰਹੇ ਨਾ, ਆਹ ਲੇਟੀ ਜਿਹੀ ਬਰੀਕ ਦਾਣੇ ਜੇ ਤੇ ਆਪੇ ਖਾਈ ਜਾਣਗੇ ਨਾ, ਛੱਡ ਦਿੰਨੇ ਆ। ਤੇ ਆ ਗਏ ਸੀ ਇੱਥੇ ਆਪਣੇ ਕਬੂਤਰਾਂ ਵਾਲੇ ਘਰੇ ਤੇ ਰੱਬ ਤੁਹਾਡਾ ਭਲਾ ਕਰੇ। ਕਬੂਤਰ ਚਾਰ ਪੰਜ ਉੱਡੇ ਫਿਰਦੇ, ਕੋਈ ਨੂੰ ਮਨਪ੍ਰੀਤ ਨੇ ਬਹਾਲੇ। ਤੇ ਮਨਪ੍ਰੀਤ ਗਿਆ ਬਾਬੇ ਦੁਕਾਨ ਤੇ ਆ ਆਪਣੀਆਂ ਬਦਾਮ ਵਾਲੀਆਂ ਟ੍ਰੇਨ ਲੈਣ। ਤੇ ਆਪਾਂ ਕੱਟੀ ਜਾਂਦੇ ਬਦਾਮ, ਛਿੱਲੀ ਜਾਂਦੇ ਆ, ਕੱਟੀ ਜਾਂਦੇ ਨਾਲ ਦੀ ਨਾਲ। ਮਸ਼ੀਨ ਪਈ ਹੈ ਤੇ ਬਦਾਮ ਬਦੂਮ ਕੱਟ ਲਈਏ। ਤੇ ਫਿਰ ਇੰਨੇ ਮੁੰਡੇ ਵੀ ਆਉਂਦੇ ਆ ਉਹ, ਠੀਕ ਆ, ਉਹਨਾਂ ਨੂੰ ਕਬੂਤਰ ਦਵਾ ਕੇ ਉਹਨਾਂ ਦਾ ਬਾਜੀ ਵਾਲਾ, ਠੀਕ ਆ। ਤੇ ਤੁਹਾਨੂੰ ਉਹ ਮਨਪ੍ਰੀਤ ਨਾਲ ਗੱਲਬਾਤ ਵੀ ਕਰਾਉਣੇ ਆ। ਅੱਜ ਆਪਾਂ ਆਏ ਸੀ ਸ਼ੁਭਦੀਪ ਕੋਲੇ ਪਿਉਰੀ, ਠੀਕ ਆ। ਤੇ ਬਾਈਆਂ ਨੂੰ ਆ ਕਬੂਤਰ ਵਾਪਸ ਕਰਨਾ ਇਹਨਾਂ ਨੂੰ ਜਿਹੜੇ ਆਪਣੇ ਨਾਲ ਆ, ਤੁਹਾਨੂੰ ਦਰਸ਼ਨ ਕਰਾਉਣ ਬਾਈਆਂ ਇੱਧਰ। ਇਹ ਇੱਧਰ ਬਾਈ ਬੈਠੇ ਦੋਨੇ, ਆਹ ਬੈਠੇ ਹੈਗੇ। ਤੇ ਸ਼ੁਭਦੀਪ ਕਰ ਪਾਣੀ ਲੈਣ ਗਿਆ ਹੈਗਾ ਤੇ ਇਹਨਾਂ ਦਾ ਕਬੂਤਰ ਕਰਨਾ ਵਾਪਸ ਆਪਾਂ ਤੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ। ਚਲੋ ਬਾਬਿਓ, ਤੇ ਤੁਹਾਨੂੰ ਮੈਂ ਗੱਲਬਾਤ ਕਰਾ ਦਈਏ ਹਨਾ ਬਾਈ ਨਾਲ। ਤੇ ਆਪਣੇ ਪਿੰਡ ਬਾਜੀ ਚੋਂ ਰਿਹਾ ਸੀ ਕਬੂਤਰ ਹਨਾ, ਤੇ ਬਾਈਆਂ ਨੂੰ ਪੁੱਛ ਲੈਂਦੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਤੂੰ ਵੀ ਲੈ ਦੇ ਬਣੀ। ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਆਪਣੇ ਕਬੂਤਰ ਕਬੂਤਰ ਆਪਣੇ ਪਿੰਡ ਵਿੱਚ ਕਿਵੇਂ ਕੀ ਹਿਸਾਬ ਕਿਤਾਬ ਦੱਸੋ ਮਾੜਾ, ਮੈਂ ਤਾਂ ਉਹਦੇ ਬਾਈ ਚ ਹੈ ਨਹੀਂ ਸੀਗਾ। ਤੇ ਕਿ ਹਾਂ
ਕਬੂਤਰ ਬਈ ਆਪਣਾ ਟਾਈਮ 'ਚ ਕੱਟਿਆ ਗਿਆ ਸੀ, ਆਪਣਾ ਢਾਣੀ ਤੇ ਲੱਗਿਆ, ਚਾਰ ਘਰਾਂ ਤੇ ਲੱਗਿਆ ਕਬੂਤਰ।
ਅ- ਠੀਕ ਹੈ, ਠੀਕ ਹੈ, ਠੀਕ ਹੈ।
ਪਿੰਡ ਸੀਵੀਆਂ ਆਪਣਾ ਤੇ ਸੂਏ ਦੇ ਕੋਲੇ ਲੱਗਿਆ ਆਪਣਾ।
ਸੇਵੀਆਂ ਪਿੰਡ ਹੈ। ਹਾਂਜੀ ਹਾਂਜੀ।
ਮਾਨਾ ਤੋਂ ਬਾਦਲ ਨੂੰ ਜਾਂਦੇ ਤਾਂ ਕਾਲ ਝਣੀ ਦਾ ਸੂਆ ਹੁੰਦਾ ਇੱਕ ਰਾਹ ਤੇ।
ਹਾਂ ਹਾਂਜੀ ਹਾਂਜੀ।
ਤੇ ਸਾਡਾ ਐਂਡ ਟਾਈਮਾਂ 'ਚ ਉੱਥੇ ਲੰਮਾ ਜਾਣ ਲੱਗਿਆ ਕਬੂਤਰ, ਟਾਈਮ ਲੱਗ ਗਿਆ ਪੰਦਰਾਂ ਮਿੰਟਾਂ 'ਚ, ਦਾ ਪੰਦਰਾਂ ਮਿੰਟਾਂ 'ਚ ਕੱਟਿਆ ਗਿਆ ਸਾਡਾ ਕਬੂਤਰ।
ਠੀਕ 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 ਹੈ, ਠੀਕ ਹੈ ਜੀ।
ਤੇ ਅਸੀਂ ਬਾਦਲ ਗਏ ਸੀਗੇ, ਬਾਦਲ ਚੋਂ ਆਉਣ ਜਾਣ ਕਰਨ ਲੱਗਿਆ ਕਬੂਤਰ ਤੇ ਇਹ ਰਾਹ 'ਚ ਡਿੱਗ ਪਿਆ ਉੱਥੇ ਕਬੂਤਰ।
ਹੂੰ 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 ਉਹ ਆਪਣਾ ਉਧਰ ਹਾਂ, ਉਹ ਆਪਣਾ ਲਿਹਾਜੀ ਸੀਗਾ ਇੱਕ ਉਹ, ਤੇ ਉਹਨੇ ਚੱਕ ਲਿਆ, ਉਹਨੇ ਚੱਕ ਕੇ ਦਿੱਤਾ ਮਨਪ੍ਰੀਤ ਨੂੰ, ਤੇ ਮਨਪ੍ਰੀਤ ਦੇ ਦਾ ਸ਼ੁਭਦੀਪ ਨੂੰ, ਤੇ ਸ਼ੁਭਦੀਪ ਕੋਲੇ ਸਾਲ ਹੋ ਗਿਆ, ਸਾਲ ਹੋ ਗਿਆ ਕੋਲੇ, ਤੇ ਸਾਲ ਹੋ ਗਿਆ। ਸਾਲ ਬਾਅਦ ਬਾਈਆਂ ਤੁਹਾਨੂੰ ਬਈ ਪਤਾ ਕਿੱਥੋਂ ਲੱਗਿਆ ਬਈ ਤੁਹਾਨੂੰ?
ਸਾਨੂੰ ਤਾਂ ਬਈ ਅੱਜ ਹੀ ਪਤਾ ਲੱਗਿਆ ਸਾਨੂੰ।
ਪਤਾ ਬਸ ਬਈ ਮੈਂ ਬਲੌਗ ਦੇਖਦਾ ਹੁੰਦਾ ਸੀ ਮੇਰਾ।
ਅੱਜ ਹੀ ਪਤਾ ਲੱਗਿਆ। ਉਹ ਬਾਈਆਂ ਨੇ ਸਿੱਧਾ ਮਨਪ੍ਰੀਤ ਨੂੰ ਪੁੱਛ ਲਿਆ ਵੀ ਯਾਰ ਆਹ ਕਿਆ ਗੱਲ ਵੀ ਅਸੀਂ ਕਿ ਸਾਡੇ ਕੋਲ ਹੈਗਾ ਗਾ।
ਹਾਂ, ਇੱਕ ਬਲੌਗ ਦੇਖਦਾ ਹੁੰਦਾ ਸੀ, ਪਰ ਉਹ ਵੀ ਸਪੈਸ਼ਲ ਕਬੂਤਰ ਦੀ ਖਾਤਰ ਬੁਲਾਇਆ
ਹਾਂ ਹਾਂ ਹਾਂ
ਧੰਨਵਾਦ ਬਾਈ ਮਨਪ੍ਰੀਤ ਦਾ ਬਾਈ
ਉਹ।
ਹਾਂ ਹਾਂ ਬਾਈ, ਹਾਂ ਹਾਂ ਠੀਕ ਹੈ ਬਈ।
ਸਪੈਸ਼ਲ ਕਰਕੇ ਹਨਾ, ਪਹਿਲੇ ਬੋਲ ਤੇ ਬੰਦੇ ਨੇ ਆਪਾਂ ਨੂੰ ਕਬੂਤਰ ਦਿੱਤਾ ਬਾਈ।
ਬਾਕੀ ਆਪਣੇ ਭਰਾ ਹੀ ਸੀ ਬਈ, ਇਹ ਇਹੋ ਜਿਹੀ ਗੱਲ ਨਹੀਂ ਕੋਈ।
ਹਾਂ ਹਾਂ,
ਬਾਕੀ ਨਾਲ ਇੱਕ ਅੱਗੇ ਵੀ ਇੱਕ ਬਾਈ ਬਈ ਵਧਿਆ ਹੋਇਆ ਸੀਗਾ ਕਬੂਤਰ, ਦੂਜੀ ਬਾਈ
ਹੂੰ
ਬੱਤੀ ਸੌ ਛੱਡਿਆ ਸੀ, ਬੱਤੀ ਸੌ ਹੀ ਬਈ ਲੱਖੀ ਸਰ ਕਬੂਤਰ ਉਹ ਪਿਛਲੇ
ਛੱਡਿਆ ਸੀ, ਮੋਹਰ ਉਹ ਲੱਗੀ ਸੀ।
ਠੀਕ ਹੈ, ਠੀਕ ਹੈ, ਠੀਕ ਹੈ ਬਈ।
ਸਾਲ, ਤੇ ਉੱਥੇ ਹਿੱਸਾ ਲਿੱਤਾ ਸੀ ਕਬੂਤਰ ਨੇ, ਉੱਥੇ ਦਸ ਕਬੂਤਰ ਰਹਿ ਗਏ ਸੀ ਮੇਰਾ ਦਸ
ਉੱਥੇ ਵੀ ਇਹ ਸਕਦਾ ਸੀ, ਸੱਤ ਅੱਠ ਕਬੂਤਰਾਂ ਦਾ ਟਾਈਮ ਕੀਤਾ ਸੀਗਾ।
ਠੀਕ ਹੈ, ਠੀਕ ਹੈ ਜੀ।
ਰਹਿ ਗਏ।
ਤੇ
ਤੇ ਇੱਥੇ ਵੀ ਆਪਣਾ ਬਾਜੀ ਇੱਥੇ ਵਾਂਗੂ ਸੀ ਯਾਰ, ਆਪਣਾ ਕੋਈ ਆਪਣੇ ਦਾ।
ਸਾਰੀ ਬਾਜੀ ਨਿਬੇੜ ਕੇ ਫਿਰ ਹੀ ਡਿੱਗਿਆ ਬਈ,
ਠੀਕ ਹੈ, ਠੀਕ
ਹਾਂ, ਬਾਜੀ ਕਰਕੇ ਡਿੱਗਿਆ, ਸਾਢੇ ਚਾਰ ਵਜੇ ਬਾਜੀ ਮੁੱਕ ਗਈ ਸੀ ਆਪਣੀ ਉਹ
ਉਹ ਢਾਣੀ ਕਰਕੇ ਡਿੱਗ ਪਿਆ ਬਸ ਬਈ ਉਹ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਮਾਨਾ ਵਾਲੀ, ਆਪਣਾ ਪੰਜ ਪੰਜ ਦੇ ਆਸ-ਪਾਸ ਡਿੱਗਿਆ ਸੀ ਕਬੂਤਰ।
ਹਾਂ ਚਲੋ, ਅੱਜ ਬਾਈਆਂ ਦੇ ਕਬੂਤਰ ਮੋੜਦੇ ਬਾਈਆਂ ਦਾ।
ਬਹੁਤ
ਧੰਨਵਾਦ ਆ ਬਾਈ ਦਾ ਜੀ,
ਹਾਂ
ਬਹੁਤ ਧੰਨਵਾਦ ਬਈ
ਬਹੁਤ ਬਹੁਤ ਧੰਨਵਾਦ ਆ ਬਾਈ ਦਾ।
ਹਾਂ ਹਾਂ, ਆ ਬਾਈ ਵੀ ਸਾਂਭੀ ਪਿਆ, ਸ਼ੋਭਦੀਪ ਵੀ ਆਪਣਾ ਭਰਾ ਹੈ।
ਬਾਈ ਦਾ ਤੇ ਮਨਪ੍ਰੀਤ ਦਾ ਬਾਈ ਤੇਰਾ ਇੱਕ ਬਹੁਤ ਬਹੁਤ ਧੰਨਵਾਦ।
ਚਲੋ ਬਈ, ਇਹ ਕਬੂਤਰ ਕੱਢ ਸੁਖਜਿੰਦਰ ਫਿਰ ਦੁਬਾਰਾ ਨਾ ਤੂੰ, ਤੇ ਦਿਖਾਉਣੇ ਆ ਫਿਰ ਉਹਨੂੰ।
ਕੱਢ ਦੇਣਾ ਬਾਈ।
ਲੈ ਵੀ ਸੁਖਜਿੰਦਰਾ ਕੱਢ ਉਹਦੇ ਨਾਲ ਕਿ ਸ਼ੋਭਦੀਪ ਕੱਢ ਕਬੂਤਰ ਕੱਢ।
ਜਾਣੇਗਾ ਕਬੂਤਰ
ਕਿਹੜਾ ਪਛਾਣ ਲੈਣਗੇ ਬਾਈ, ਪਛਾਣ ਲਓ
ਆਹ ਬੈਠਾ ਬਈ ਯਾਰ,
ਬਸ ਉਹੀ ਨਾ।
ਹਨਾ।
ਉਹ ਬੈਠਾ ਜਿਵੇਂ ਚਿੱਟੀ ਨੋਕ ਹੈ, ਨੋਕ ਜਿਵੇਂ ਚਿੱਟੀ ਹੈ।
ਐ ਵਾਹ, ਉਹਦੇ ਜਾਨਵਰ ਦੀ ਕਾ ਪਛਾਣ ਆਉਂਦੀ, ਇਹ ਕਿਹੜੀ ਗੱਲ ਨਾ ਆਵੇ ਨਾ ਯਾਰ। ਲੈ
ਹਾਂ,
ਕੱਢ ਲਾ ਫਿਰ। ਪਿੰਜਰਾ ਪੁੰਜਰਾ ਹੈਗਾ ਬਈ ਆਪਣੇ ਕੋਲੇ ਨਾ ਕਿ ਉਹ ਹੱਥ ਹੀ ਲੱਗਣਾ?
ਹਾਂ, ਨਹੀਂ ਪਿੰਜਰਾ ਬਸ ਉੱਥੋਂ ਲੈ ਜਾਂਗੇ ਬਈ, ਹੱਥ 'ਚ ਲੈ
ਨਾ ਨਾ ਕੋਈ ਨਹੀਂ,
ਹਾਂ ਚਲੋ, ਉੱਥੇ ਹੈਗੇ ਆਪਾਂ ਬਾਜੀ ਤੇ ਆਪਾਂ
ਜਾਂਗੇ, ਉੱਥੇ ਪਿਆ ਬਾਜੀ ਦੇ ਪਿੰਜਰਾ।
ਬਾਜੀ ਸਾਡੀ
ਅੱਜ ਬਾਜੀ ਸੀਗੀ ਇੱਥੇ, ਇੱਕ ਤਾਂ ਨਾਂ ਭੁੱਲਿਆ ਕਿਹੜਾ ਥਾਂ, ਝੁੰਬੇ, ਝੁੰਬੇ ਬਾਜੀ, ਉੱਥੋਂ ਆਏ ਅਸੀਂ, ਇਕੱਠੇ ਹੀ ਆਏ ਆ ਤੇ- ਤਿੰਨੇ ਚਾਰੇ ਅਸੀਂ।
ਚੁੰਬਾ ਬਾਈ, ਚੁੰਬਾ ਪਿੰਡ ਹੈ।
ਕੱਢ ਬਣ
ਆ ਵੀ ਬਗਾ ਤੇ।
ਹਾਂ, ਇਹਦਾ ਸੀਗਾ
ਆਈ ਦੀ।
ਕਾਲੀ ਬਗਲ ਗੁਲਾਬੀ ਪੂੰਝਾ ਤੇ ਲਾਲ ਟੂਸਾ ਸੀਗਾ ਇਹਦਾ।
ਗੁਲਾਬ, ਹਾਂ, ਗੁਲਾਬੀ ਟੂਸਾ ਦੂਜੇ ਪਾਸੇ ਉਹਦਾ,
ਹਾਂ,
ਹੂੰ,
ਅੱਡੋ ਅੱਡੀ ਦਾ ਟੂਸਾ, ਬਗਲ ਟੂਸਾ ਅੱਡੋ ਅੱਡੀ ਦਾ ਸੀਗਾ ਇਹਦਾ।
ਹਾਂ ਹਾਂ ਹੂੰ ਹੂੰ
ਖੜੇ ਨਹੀਂ ਆਪਾਂ ਨੇ।
ਠੀਕ ਹੈ ਬਾਈ।
ਲੈ ਉੱਪਰ ਦੀ ਵੀਡੀਓ ਬਣੀ, ਇੱਧਰ ਆ ਜਾ।
ਸਾਬੂ ਨਹੀਂ ਤੂੰ।
ਹਾਂ, ਇੱਧਰ ਆ ਜਾ, ਇੱਧਰ ਆ ਤੂੰ, ਇੱਧਰ ਆ ਜਾ।
ਇਹ ਬਣਾ ਲਈ ਵੀਡੀਓ ਬਾਈ ਦੀ।
ਬਾਈ ਦਾ ਨਾ ਆਪਣਾ, ਨਾ ਨਾ ਬਾਈ ਦਾ।
ਆ ਜਾਓ ਦੋਨੇ ਆ ਜਾਓ। ਲਓ ਜੀ,
ਮੰਮੀ ਕੋ ਪਰਨਾ ਫੜ ਲਈ ਕਬੂਤਰ।
ਲਓ ਜੀ ਤੁਹਾਡਾ ਅਮਾਨਤ, ਠੀਕ ਹੈ ਜੀ,
ਬਹੁਤ
ਹਾਂਜੀ ਹਾਂਜੀ ਬਾਈ,
ਓਕੇ ਰਿਪੋਰਟ
ਬਹੁਤ ਧੰਨਵਾਦ ਬਾਈ
ਧੰਨਵਾਦ ਬਾਈ।
ਜਮਾ
ਤੇਰਾ ਯਾਰ।
ਹਾਂ, ਨਾ ਨਾ ਬਾਈ ਯਾਰ,
ਚੈੱਕ ਕਰ ਲਓ, ਉਹੀ ਕਬੂਤਰ ਆਪਣਾ ਨਾ।
ਨਾ ਨਾ ਬਈ,
ਨਾ ਨਾ, ਕੋਈ ਗੱਲ
ਤੁਹਾਡੇ ਤੇ ਅੱਖਾਂ ਮੰਗ ਕੇ ਭਰੋਸਾ ਯਾਰ।
ਜਮਾ ਪਹਿਲੀ ਵਾਰ ਹੋਇਆ ਹੈ ਬਾਈ ਕਬੂਤਰ ਮਿਲਿਆ ਹੋਵੇ ਆਪਣਾ,
ਨਹੀਂ ਨਹੀਂ, ਸਾਲ
ਕੋਈ
ਉਹ ਵੀ
ਬਾਅਦ ਕਬੂਤਰ ਬਾਈ ਯਾਰ ਮੁੜ
ਹਾਂ,
ਬਾਜੀ ਜਿੱਤਿਆ ਹੋਇਆ ਕਬੂਤਰ ਹੈ।
ਗਿਆ, ਬਹੁਤ ਵੱਡੀ ਗੱਲ ਹੈਗੀ।
ਕੋਈ ਟਾਮਾ ਬੰਦਾ ਹੀ ਆ ਬਾਈ ਯਾਰ,
ਹਾਂ, ਉਹ ਵੀ ਬਾਜੀ ਜਿੱਤਿਆ ਕਬੂਤਰ
ਮੁੜਦਾ ਨਹੀਂ ਕਬੂਤਰ ਕੀ ਯਾਰ।
ਇਹੋ ਜਿਹਾ ਹੀਰਾ ਕਬੂਤਰ ਦਊਗਾ ਯਾਰ, ਯਾਰ
ਨਹੀਂ ਮੁੜਦਾ ਬਾਈ।
ਹਾਂ ਹਾਂ,
ਟਾਮਾ ਹੀ ਬੰਦਾ ਹੁੰਦਾ, ਵੈਸੇ ਤਾਂ ਕੋਈ ਹੈ ਹੀ ਨਹੀਂ ਯਾਰ ਇਹੋ ਜਿਹਾ।
ਬਾ ਕੋਈ ਨਾ ਮੈਂ।
ਜੇ ਆਪਾਂ ਤਾਂ ਜਿਹਦਾ ਕਬੂਤਰ ਹੋਵੇ ਯਾਰ, ਆਪਾਂ ਵੀਡੀਓ ਪਾ ਦਿੰਨੇ ਆ, ਜੇ ਕਿਸੇ ਦਾ
ਤਿੰਨ
ਸਹੀ ਗੱਲ ਹੈ ਬਾਈ।
ਹੋਵੇ ਬੰਦਾ ਲੈ ਜਾਂਦਾ ਆਪਦਾ ਕਿ ਨਾ।
ਮੋਹਰਾਂ ਲੱਗੀਆਂ ਸੀ ਬਾਈ ਇਹਦੇ,
ਹੂੰ।
ਅੱਧੇ ਵੀ ਤੁਸੀਂ
ਕੋਈ ਹੋਊਗਾ ਜਿਹੜਾ ਦਊਗਾ।
ਹਾਂ ਹਾਂ, ਆਪਾਂ ਤਾਂ ਜਿਹੜਾ ਬਾਲ ਵਾਲਾ ਮਤਲਬ ਉੱਥੇ ਬੈਠਾ ਸੀਗਾ, ਉਹ ਵੀ ਤਾਂ ਪਾਤੀ ਵੀਡੀਓ ਤੇ ਹਾਂ ਹੁਣ ਵੀ ਪਾਈ ਪਏ ਹੈਗੇ ਤੇ ਪਰ ਜਿਹਨੇ ਲੈ ਕੇ ਆਉਣਾ ਲੈ ਜੂਗਾ ਹੋਊਗਾ ਨਾ।
ਮੋੜਿਆ ਇੱਥੋਂ ਬਾਦਲੋਂ ਕਬੂਤਰ ਬਾਜੀ ਤੋਂ ਆ ਗਏ ਸੀਗੇ। ਹਾਂ, ਉਹ ਵੀ ਇੱਕ ਮੂਰਤੀ ਸੀ, ਉਹ ਵੀਡੀਓ ਪਾ ਦਿੱਤੀ ਤੁਸੀਂ। ਠੀਕ ਹੈ ਬਾਈ,
ਸਹੀ ਹੈ ਬਾਈ,
ਨਹੀਂ ਬਹੁਤ ਬਹੁਤ ਧੰਨਵਾਦ ਵੀ ਤੇਰਾ।
ਤੇ ਬਸ ਠੀਕ ਆ ਬਾਈ, ਓਕੇ ਰਿਪੋਰਟ ਆ।
ਧੰਨਵਾਦ ਬਾਈ ਯਾਰ ਸਾਰਿਆਂ ਦੀ।
ਹਾਂ ਲੈ ਵੀ ਬਾਈਆਂ ਦੇ ਪੱਠੇ ਦੇ ਵੀ ਗਾਂਹ ਪੱਠੇ ਦਿਖਾ ਦੇ ਜਿਹੜਾ ਆ ਬਾਈ ਜਿੱਤਿਆ ਕਿੰਨੇ ਜਿੱਤੇ ਬਾਜ਼ੀਆਂ ਚ?
ਆਂਦਾ ਸੀਗਾ। ਠੀਕ ਹੈ। ਇਹ ਬਾਈ ਲੱਖੀ ਸਾਹਿਬ ਜਿੱਤਿਆ ਤੁਹਾਡੀ ਬਾਈ, ਮੰਨ ਕੇ ਤੁਹਾਡੇ ਪਿੰਡ ਜਿੱਤ ਕੇ ਡਿੱਗ ਪਿਆ, ਜਿੱਤਿਆ ਨਹੀਂ ਮੰਨ ਕੇ ਕੱਟਿਆ ਗਿਆ ਸੀ ਟਾਈਮ 'ਚ, ਪਰ ਉੱਡਿਆ ਵੱਧ ਆ, ਪੰਦਰਾਂ ਵੀਹ ਮਿੰਟ ਵੱਧ ਹੀ ਉੱਡਿਆ।
ਹਾਂ ਹਾਂ, ਵਾਹਨ ਚ ਡਿੱਗ ਪਏ ਖੇਤਾਂ 'ਚ। ਠੀਕ ਹੈ ਠੀਕ ਹੈ। ਤੇ ਆ ਇਹਦੇ ਪੱਠੇ ਆ ਗਾਂਹ ਦੇਖ।
ਜਮਾ ਇਹਦੇ ਨਾਲ ਦੀ ਕੱਢਿਆ ਵੀ ਚਿੱਟੇ ਟੱਕ ਵੀ।
ਇੱਕ ਆ ਪੱਠਾ ਹੈ।
ਠੀਕ ਹੈ ਠੀਕ ਹੈ, ਜਮਾਂ ਇੱਕੋ ਹੀ ਇਹਨਾਂ ਦੇ।
ਠੀਕ ਹੈ, ਇਹਦੇ ਵੀ
ਆ
ਆ ਸ਼ਾਖ ਹੈ,
ਟੱਕ ਆ ਬਈ।
ਇਹਦੇ ਹੈ ਨਹੀਂ ਬਈ ਯਾਰ, ਇਹ
ਠੀਕ ਹੈ, ਸ਼ਾਖਾ ਕੱਢਤਾ।
ਇਹ ਸ਼ਾਖ ਕੱਢਤਾ
ਜਮਾ ਸ਼ਾਖ ਆ।
ਇਹ ਜਮਾ ਡਿੱਟੋ ਆਪਦੇ ਤੇ ਕੱਢਤਾ ਕਬੂਤਰ ਨੇ।
ਹਾਂ ਹਾਂ, ਜਮਾਂ ਆਪਦੇ ਕੱਢਤੇ ਮੈਂ ਇਹਦੇ, ਜਮਾਂ ਸਾਹਮਣੇ ਗੱਲ ਬਣ ਗਈ ਉਹੀ।
ਹੂੰ,
ਆਹ ਤਾਂ ਜਮਾ ਹੀ ਸੇਮ ਹੈ ਇਹਦੇ ਨਾਲ ਦਾ।
ਜਮਾ ਡਿੱਟੋ ਹੈ ਬਈ, ਉਵੇਂ ਉਹ ਖੱਬੀ ਅੱਖ 'ਚ ਹੀ ਇਹਦੇ ਵੀ ਉਵੇਂ।
ਜਾਨਵਰ ਵੀ ਸੋਹਣਾ ਗਾ, ਵਧੀਆ ਜੀ। ਬਾਬੇ ਉੱਤੇ ਕਬੂਤਰ ਕਬਾਤਰ ਆਪਣਾ ਦਾ ਮੋੜ ਆਏ ਆਪਾਂ ਤੇ ਪਿਉਰੀ ਗਏ ਸੀਗੇ, ਪਿਉਰੀ ਸ਼ੁਭਦੀ ਵੀ ਕੋਲੇ ਹਨਾ। ਬਾਕੀ ਤੁਸੀਂ ਵੀਡੀਓ ਵੇਖੀ ਹੁਣ ਆ ਕੇ ਇੱਥੇ ਆਪਾਂ ਮਨਪ੍ਰੀਤ ਕੋਲੇ, ਤੇ ਬਾਕੀ ਵੇਹਣੇ ਆ ਕੀ ਪ੍ਰੋਸੈਸ ਅਗਲਾ ਨਾ, ਵੇਹਣੇ ਕੰਮ ਧੰਦਾ ਵੀ ਹੋਰ ਤੇ ਦਿਖਾਉਣੇ ਤੁਹਾਨੂੰ ਚੱਲ ਕੇ ਫਿਰ ਆਪਾਂ। ਹਾਂਜੀ ਬਾਬਿਓ, ਤੇ ਚੱਲ ਪਏ ਹੁਣ ਘਰ ਨੂੰ ਆਪਾਂ ਮਨਪ੍ਰੀਤ ਕੋਲੋਂ, ਤੇ ਆਂਡੇ ਲਿਆਇਆ ਮੈਂ ਉੱਡਣ ਵਾਲਿਆਂ ਦੇ, ਠੀਕ ਹੈ। ਇਹ ਆ ਵੇਖੋ ਉੱਤੇ ਨਾਂ ਵੀ ਲਿਖਿਆ ਆ, ਆਹ ਇੱਕ ਸਪੈਸ਼ਲ ਕਬੂਤਰੀ ਦਾ ਅੰਡਾ, ਇਹ ਆਪਾਂ ਬਾਬੇ ਉਹ ਕਢਾਉਣਾ ਲਕਿਆਂ ਥੱਲੇ ਬੱਚਾ ਕਢਾਉਣਾ ਗਾ ਇਸ ਦਾ। ਇੱਕ ਆਹ ਅੰਡਾ ਲਿਆ, ਇੱਕ ਅੰਡਾ ਲਿਆ ਨਾਲ ਫੋਕਾ, ਜਿਹੜੇ ਆਪਣੇ ਦੂਜੇ ਠੀਕ ਠਾਕ ਜਿਹੇ ਲੱਗੇ ਨੀ, ਉਹ ਆਂਡੇ ਦੁਬਾਰੇ ਲਾਈ ਪਏ ਹੈਗੇ ਤੇ ਉਹਨਾਂ ਥੱਲੇ ਕਢਾਵਾਂਗੇ ਉਹਨੂੰ ਆਪਾਂ, ਠੀਕ ਹੈ। ਤੇ ਚੱਲ ਕੇ ਧਰਦੇ ਹਾਂ ਉਹਨੂੰ। ਓ ਜੀ ਬਾਬਿਓ, ਤੇ ਆਪਾਂ ਆ ਗਏ ਘਰੇ ਹੁਣ, ਤੇ ਤੁਹਾਨੂੰ ਗੱਪ ਤਾਂ ਮਾਰਦੇ ਨਹੀਂ। ਪਹਿਲੀ ਗੱਲ ਤਾਂ ਬਈ ਉਹ ਬਾਈਆਂ ਨੂੰ ਆਪਾਂ ਕਬੂਤਰੀ ਦਵਾ ਲਿਆ, ਕਬੂਤਰੀ ਕਬੂਤਰ ਕਦੇ ਭੁੱਲ ਨਾ ਮੈਂ ਕੀ ਸੀਗਾ, ਕੁਛ ਵੀ ਸੀ, ਉਹਨਾਂ ਨੂੰ ਆਪਾਂ ਦਵਾ ਲਿਆ, ਠੀਕ ਆ। ਉਹ ਬੰਦੇ ਤੁਸੀਂ ਵੇਖ ਬਹੁਤ ਖੁਸ਼ ਹੋਏ ਨਾ ਵਿਚਾਰੇ, ਤੇ ਸਾਲ ਬਾਅਦ ਕਬੂਤਰ ਮੁੜਿਆ ਹੋ ਜਿਹਦਾ ਬਾਈ ਬਾਜੀ ਵਾਲਾ, ਉਹ ਵੀ ਦੋ ਬਾਜ਼ੀਆਂ ਜਿੱਤਿਆ ਹੈ, ਤੇ ਉਹ ਬੰਦਾ ਖੁਸ਼ ਹੋਊ ਹੋਊ ਤਾਂ ਹੋਈ ਨਹੀਂ ਨਾ ਹੋਵੇ, ਠੀਕ ਹੈ। ਤੇ ਚਲੋ ਕੀ ਆ ਭਰਾ ਕੇ ਆਪਣਾ ਵੀ ਗਾਂਹ ਨੂੰ ਕੋਈ ਮੋੜੂਗਾ, ਜਿਵੇਂ ਆਪਣੀ ਵੀ ਖੁੰਝੀ ਵਾਲੀ ਆਪਣੀ ਜਾਂ ਟੌਰੀ ਵਾਲੀ ਮੰਨ ਲਓ ਹਨਾ, ਫੇਮਸ ਕਬੂਤਰੀ ਆਪਣੀ, ਉਹ ਤਾਂ ਚੱਲ ਨਹੀਂ ਮੁੜੀ, ਤੇ ਬਾਕੀ ਚਲੋ ਰੱਬ ਰਾਖਾ ਹੀ ਹੈ। ਚਲੋ ਆਪਾਂ ਵਿਚਾਰਿਆਂ ਦਾ ਮੋੜ ਤਾਂ ਸਾਲ ਬਾਅਦ ਪਤਾ ਉਹਨਾਂ ਨੂੰ, ਚਲੋ ਪਤਾ ਸੀਗਾ, ਸਾਨੂੰ ਤਾਂ ਪਤਾ ਵੀ ਨਹੀਂ ਸੀ, ਉਹਨਾਂ ਨੂੰ ਪਤਾ ਸੀ। ਅਸੀਂ ਸਾਨੂੰ ਪੁੱਛਿਆ ਉਹਨਾਂ ਨੇ ਬਾਈ ਤੇ, ਤੇ ਅਸੀਂ ਮੋੜਤਾ ਫਿਰ ਵੀ ਸਾਨੂੰ ਉਹਨਾਂ ਨੇ ਪੁੱਛ ਲਿਆ ਵੀ ਆਹ ਕਰਕੇ ਆਹ ਗੱਲ ਸੀ ਨਾ ਵੀ, ਅਸੀਂ ਕਿਹਾ ਵੀ ਹਾਂ ਸਾਡੇ ਕੋਲ ਹੀ ਹੈ, ਤੇ ਆਪਾਂ ਉੱਦਾਂ ਹੀ ਉਹਨਾਂ ਨੂੰ ਜਾ ਕੇ ਮੋੜੇ। ਤੇ ਆਹ ਆਂਡੇ ਤੁਹਾਨੂੰ ਦੱਸਾਂ ਮੈਂ, ਨਾ ਤਾਂ ਗੱਪ ਜਾਂ ਮਾਰਿਆ ਬਈ ਤੇ ਨਾ ਮਾਰੀਏ, ਠੀਕ ਹੈ। ਮੇਨ ਗੱਲ ਤਾਂ ਆਹ ਆਂਡਾ ਉਹ ਜਿਹੜਾ ਬਾਦਲ ਕਬੂਤਰੀ ਆਪਣੇ ਬੈਠੀ ਨਹੀਂ ਸੀ, ਹਰੀ ਹਰੀਆਂ ਬਗਲਾਂ ਵਾਲੀ ਹਨਾ, ਜਿਹੜੀ ਮੋੜੀ ਆਪਾਂ ਉਹ ਹਣੀ ਤੋਂ ਲਾਲ ਬਾਈ ਵਾਲਿਆਂ ਦੀ ਸੀ, ਕਿੰਨ ਕਿੱਥੋਂ ਦੀ ਸੀ ਹਨਾ, ਉਹ ਲੈ ਕੇ ਵੀ ਕਬੂਤਰੀ ਮਨਪ੍ਰੀਤ ਦੇ ਚੈਨਲ ਤੇ ਵੀਡੀਓ ਵੇਖੀ ਹੋਊਗੀ। ਤੇ ਇਹ ਉਸ ਕਬੂਤਰੀ ਦਾ ਆਂਡਾ ਇਹ ਮੂੰਹ ਹੀ ਚੱਕ ਲਿਆ, ਮੈਂ ਚੱਲ ਆਪਣੇ ਕੋਲ ਲੈ ਕੇ ਹੈਗੇ ਆ। ਮਨਪ੍ਰੀਤ ਤਾਂ ਕਹਿੰਦਾ ਸੀ ਆਪਾਂ ਕੀ ਕਰਾਉਣਾ ਵੀ ਆਪਾਂ ਪਿਆ ਰਹਿੰਦੇ ਆਂਡੇ, ਚੱਲ ਆਪਣੇ ਤਾਂ ਫਾਇਦਾ ਨਹੀਂ। ਮੈਂ ਤੈਨੂੰ ਹੀ ਆਪਾਂ ਇੱਥੇ ਬੈਠੀ ਆ, ਮੈਂ ਕਿਹਾ ਆਪਣੇ ਕਬੂਤਰ ਹਨਾ। ਤੇ ਇਹ ਆਂਡਾ ਆਪਾਂ ਆਹ ਕਬੂਤਰੀ ਥੱਲੇ ਧਰਦਾ ਇਹਨੇ ਆਪਣੀ ਆਹ ਜੋੜੀ ਇੱਧਰ ਆਂਡੇ ਲਈ ਬੈਠੀ ਆ। ਤੇ ਬਈ ਯਾਰ ਤੂੰ ਕਿਉਂ ਮਾਰਦਾ, ਤੈਨੂੰ ਕਿਹਾ ਕਿਸੇ ਨੇ ਹੈਂ, ਤੈਨੂੰ ਕਿਸੇ ਨੇ ਕਿਹਾ? ਲੈ ਇਹ ਆਹ ਕਬੂਤਰੀ ਆਂਡੇ ਲਈ ਬੈਠੀ ਚਿੱਟੀ ਆਪਣੀ, ਤੇ ਇਹਦੇ ਆਂਡੇ ਚੱਕਦੇ ਆਪਾਂ, ਇੱਕ ਫੋਕਾ ਆਂਡਾ ਤੇ ਇੱਕ ਆਹ। ਹੁਣ ਐਂ ਨਹੀਂ ਪਤਾ ਜੀ ਬੱਚਾ ਬਣੂ ਕਿ ਨਾ ਬਣੂ ਹਨਾ। ਤੇ ਇਹ ਧਰਦੇ ਆਪਾਂ ਇਹਦੇ ਥੱਲੇ ਤੇ ਤੁਹਾਨੂੰ ਦਿਖਾਉਣੇ ਆ ਫਿਰ। ਲਓ ਜੀ, ਤੇ ਆਪਾਂ ਅੰਦਰ ਆ ਗਏ, ਆਂਡੇ ਰੱਖ ਲਏ ਪੈਰਾਂ 'ਚ ਕਿਰਾਂ। ਤੇ ਸਭ ਤੋਂ ਪਹਿਲਾਂ ਆਪਾਂ ਆਹ ਆਂਡੇ ਚੱਕ ਲਈਏ ਹਨਾ, ਤੇ ਹਾਂ ਆਹ ਆਂਡੇ ਚੱਕ ਲਈਏ, ਇਹਨਾਂ 'ਚ ਵੇਖਾਂਗੇ ਬੱਚੇ ਬਣੇ ਨਹੀਂ ਹਜੇ ਤੱਕ। ਆਂਡੇ ਇਹ ਫੋਕੇ ਹੀ ਹੈ, ਬਰੋਬਰ ਜਿਹੇ ਆਂਡੇ ਲਏ ਆ ਮੈਨੂੰ ਹਨਾ। ਤੇ ਚਲੋ ਵੀ ਹਜੇ ਤੱਕ ਇਹਨਾਂ 'ਚ ਖੜ੍ਹ ਜੋ ਮੈਂ ਲਾਈਟ ਲਾ ਕੇ ਨਾ, ਇਹਨਾਂ 'ਚ ਹਜੇ ਤੱਕ ਕੁਛ ਵੀ ਬੱਚਾ ਬੁੱਚਾ ਨਹੀਂ ਬਣਿਆਗਾ। ਮਾੜਾ ਕੈਮਰਾ ਸਾਫ਼ ਕਰ ਲਈਏ। ਲਓ ਜੀ, ਤੇ ਹੁਣ ਆਪਾਂ ਆਹ ਆਂਡੇ ਧਰ ਦਿਆਂਗੇ, ਠੀਕ ਆ। ਆਹ ਅੰਡਾ ਆ ਗਿਆ ਫੋਕਾ, ਠੀਕ ਆ, ਵੇਖ ਲਓ ਇਹ ਆ ਫੋਕਾ ਅੰਡਾ ਆ ਗਿਆ। ਤੇ ਆਹ ਉਹ ਉਹ ਬਾਈ ਲਾਲ ਬਾਈ ਵਾਲੀ ਦੀ ਕਿਸੇ ਦੀ ਵੀ ਕਬੂਤਰੀ ਦਾ ਅੰਡਾ ਜਿਹੜਾ ਆਪਣੇ ਹੱਥ 'ਚ ਲਾਇਆ ਸੀ ਹਨਾ, ਚੌੜ ਕਰਨ ਲੱਗ ਗਏ ਸੀ, ਇਹ ਆਂਡਾ ਉਹ ਆ। ਤੇ ਇਹ 'ਚ ਆਪਾਂ ਵੇਹਣੇ ਆ ਵੀ ਬੱਚਾ ਨਿਕਲਦਾ ਕਿ ਨਹੀਂ ਨਿਕਲਦਾ ਨਾ। ਤੇ ਇੱਧਰ ਆਪਣੀ ਆਇਆ ਇਸ ਕਬੂਤਰੀ ਨੇ ਬੱਚੇ ਕੱਢੀ ਪਈ ਆ ਦੋ, ਤੇ ਆਹ ਇੱਧਰ ਕਾਲਾ ਕੱਢੀ ਪਈ ਆ ਉਹ, ਇਹ ਕਾਲੇ ਕੱਢਦੇ ਆ ਭਾਵੇਂ ਕੀ ਚੱਕਰ ਹੈਗਾ। ਤੇ ਦਾਣੇ ਦੂਣੇ ਬਾਬੇ ਨੂੰ ਪਾ ਦਈਏ ਆਪਾਂ ਨੂੰ, ਤਾਂ ਤੂੜੀ ਜਿਹੀ ਵਿਚਾਰਿਆਂ ਕੋਲੇ। ਤੇ ਆਹ ਆਂਡੇ ਕੱਢ ਦਈਏ ਬਾਹਰ। ਤੇ ਇੱਕ ਮਿੰਟ ਰੁਕੋ, ਦਾਣੇ ਦੂਣੇ ਪਾਉਣੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ ਜੀ। ਤੇ ਕਣਕ ਆਪਾਂ ਪਾ ਲਿਆ ਹਨਾ, ਤੇ ਸਰੋਂ ਵੀ ਤੇ ਯੂਰੀਆ ਹੈ, ਤੇ ਇਹ ਚ ਵੇਹਣੇ ਸਰੋਂ ਹੈ ਕਿ ਨਹੀਂ, ਥੋੜੀ ਸਾਫ ਕਰਨ ਵਾਲੀ ਕਣ ਡਾਉਣ ਵਾਲੀ ਸਰੋਂ ਵੀ ਗੰਦੀ ਵਾਲਾ ਸਰੋਂ ਇਹ ਤਾਂ ਪਾਵਾਂ ਕਿਹੜੇ ਲੋਟ ਨਹੀਂ। ਇਹ ਆਹ ਕੀ ਹੈ? ਆ ਵੀ ਕਣਕ ਆ ਨਾ। ਚਲੋ ਬਾਬੇ ਥੋੜੀ ਇਹਨੂੰ ਡਾ ਕੇ ਤੇ ਇਹੀ ਪਾ ਲੈਣੇ ਨਾ ਆਪਾਂ, ਡੱਕੇ ਡੁੱਕੇ ਬਾਹਲੇ ਆ ਮਾੜੀ ਡਾ ਲੈਣੇ ਆ ਤੇ ਪਾ ਲੈਣੇ ਆ ਫਿਰ। ਲਓ ਜੀ, ਤੇ ਦਾ ਕਣਕ ਤੇ ਸਰੋਂ ਪਾਤੀ ਆਪਾਂ। ਆਜੋ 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 ਆਜੋ। ਤੇ ਧਰ ਦਈਏ ਪਾਣੀ, ਚਲੋ ਆਪੇ ਰਾਤ ਕੱਢ ਲੈਣਗੇ ਦਾਣੇ। ਸਰੋਂ ਸਰੋਂ ਦਾ ਥੱਲੇ ਬਹੁਤ ਦਾਣੇ ਸੁੱਟੇ ਪਏ। ਤੇ ਖੁੱਡੇ ਦੀ ਸਫਾਈ ਵੀ ਇੱਕ ਦਿਨ ਕਰਾਂਗੇ, ਉਹ ਤਾਂ ਵੈਸੇ ਕਰੀ ਸੀ ਉਹਦੇ ਨਾ ਆਪਾਂ ਇੱਕ ਦਿਨ। ਤੇ ਬਾਕੀ ਓਕੇ ਰਿਪੋਰਟ ਹੀ ਹੈਗੀ। ਬਾਕੀ ਉਹ ਜੋੜੀ ਫੜਾਵਾਂਗੇ ਆਪਾਂ, ਜਿਹਦਾ ਬੱਚੇ ਬੁੱਚੇ ਕੱਢ ਲਏ ਠੀਕ ਆ ਉਹਨੇ ਨਾ। ਤੇ ਦੋ ਕਬੂਤਰ ਇੱਧਰ ਹੋਰ ਵੀ ਫੜਾਵਾਂਗੇ ਸ਼ਾਇਦ ਤੱਕ, ਬਾਕੀ ਪੱਕਾ ਨਹੀਂ ਪਤਾ। ਤੇ ਚਲੋ ਫਿਰ ਬਾਬਿਓ ਵੀਡੀਓ ਕਰ ਦਈਏ ਐਂਡਿੰਗ ਆਪਾਂ। ਵੀਡੀਓ ਵਧੀਆ ਲੱਗੀ ਬਾਬਿਓ ਲਾਈਕ ਸ਼ੇਅਰ ਕਮੈਂਟ ਕਰ ਦਿਓ, ਠੀਕ ਆ। ਤੇ ਬਾਕੀ ਰੱਬ ਰਾਖਾ।
ਤੇ ਹੋ ਸਕੇ ਸਭ ਦੇ ਕਬੂਤਰ ਬਾਈ ਮੋੜਿਆ ਕਰੋ, ਠੀਕ ਆ? ਕਿਸੇ ਦਾ ਵੀ ਹੋਵੇ ਨਾ ਤੇ ਸਭ ਦਾ ਮੋੜਨਾ ਚਾਹੀਦਾ, ਕਿਸੇ ਦਾ ਕਿਵੇਂ ਹੁੰਦਾ, ਕਿਸੇ ਦਾ ਕਿਵੇਂ ਹਨਾ। ਬਹੁਤ ਔਖੇ ਬਣਾਉਂਦਾ ਕਬੂਤਰ ਕਬਾਤਰ ਬਣਾਉਣੇ, ਚੌੜ ਦੀ ਗੱਲ ਨਹੀਂ ਗੀ। ਚਲੋ ਫਿਰ ਬਾਹਲੀਆਂ ਗੱਲਾਂ ਨਹੀਂ ਕਰਦਾ ਮੈਂ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you, ਤੇ ਮਿਲਦੇ ਇੱਕ ਨਵੀਂ ਵੀਡੀਓ ਨਾਲ। ਵੀਡੀਓ ਵਧੀਆ ਲੱਗੀ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਦੱਬ ਕੇ, ਤੇ ਬਾਏ ਬਾਏ, ਰੱਬ ਰਾਖਾ।